ਆ ਵੀ ਮੇਦੀਨਾਂ ਪੌਣੇ 10 ਸਾਲ ਦੇ ਵਿੱਚ ਕਿਸਾਨਾਂ ਨਾਲ ਝੰਟਾ ਕੀਤਾ ਸਾਨੂੰ ਕਿਸਾਨਾਂ ਨੂੰ ਐਮਐਸਬੀ ਨਹੀਂ ਦੇ ਰਹੇ ਬਥੇਰੇ ਬਥੇਰੇ ਕਾਨੂੰਨ ਬਣਾ ਕੇ ਕਿਸਾਨਾਂ ਨੂੰ ਤੰਗ ਕੀਤਾ ਜਾ ਰਿਹਾ ਵਪਾਰੀਆਂ ਨੂੰ ਤੰਗ ਕੀਤਾ ਜਾ ਰਿਹਾ ਉਹਦੇ ਵਿੱਚ ਅੱਜ ਅਸੀਂ ਪ੍ਰੈਕਟਰ ਨੇ ਸਾਡੀ ਪਾਰਟੀ ਵੱਲੋਂ ਰਾਜਾ ਬਰਿੰਗ ਜੀ ਵੱਲੋਂ ਸ੍ਰੀ ਰੋਹਲ ગાંધી ਜੀ ਵੱਲੋਂ ਇੱਕ ਬਿਲੀਅਨ ਤੇ ਹਾਲਕਿਆਂ ਚ ਅੱਜ ਆਪਾਂ ਰੋਸ ਮਾਰਚ ਕਰ ਰਹੇ ਆ ਟੈਕਟਰ ਰੈਲੀ ਕਰਕੇ ਕਿਉਂਕਿ ਜਾਤੂ ਕਰਾ ਸਾਨੂੰ ਐਮਐਸਪੀ ਨਹੀਂ ਦੰਗੇ ਜਾਤੂ ਕੁਝ ਦੇ ਸਾਰੇ ਸ਼ਿੰਗਾਰਸ ਉਹ ਸਾਡੀ ਪਾਰਟੀ ਵੱਲੋਂ ਵੀ ਸਾਡੇ ਲੋਕਾਂ ਵੱਲੋਂ ਵੀ ਉਹ ਜਾਰੀ ਰਹਿਣਗੇ ਕਿਉਂਕਿ ਸਾਡੇ ਕਿਸਾਨ ਕਈ ਮੋਟਾ ਵੀ ਹੋਈਆਂ ਨੇ ਤੇ ਉਹਨਾਂ ਦੇ ਵੀ ਜਿਹੜੀ ਪ੍ਰੋਪਰ ਇਨਕੁਆਰੀ ਕਰਾ ਕੇ ਯਕੀਨ ਹੈ ਕੀ ਨਾ ਸਰ ਜੀ ਜਿਵੇਂ ਸ਼ੁਭ ਪ੍ਰੀਤੀ ਦੇਖੋਈ ਹੈ ਵੇੜੀ ਨਹੀਂ ਅਸੀਂ ਉਹਦਾ ਵੀ ਹਸਾ ਮੰਗਦੇ ਆ ਤਾਂ ਹੀ ਅਸੀਂ ਟ੍ਰੈਕਟਰ ਲਈ ਤੇ ਕਰਨ ਜਾ ਰਹੇ ਆ ਤੇ ਬਹੁਤ ਮਾੜੀ ਗੱਲ ਹੈ ਸੈਂਟਰ ਦੀ ਮੋਦੀ ਸਰਕਾਰ ਦੀ ਮਾੜੀ ਨੀਤੀ ਕਰਕੇ ਇਹ ਹੋ ਰਿਹਾ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਸਾਡੇ ਸਾਡੇ ਨੌਜਵਾਨ ਸਾਡੇ ਕਿਸਾਨ ਉਹ ਸੰਭੂ ਬੋਰਡ ਦੀ ਗੋਲ ਦੇ ਨੇ ਜਦੋਂ ਕੋਈ ਕਾਨੂੰਨ ਵਿੱਚ ਵਾਪਸੀ ਕੀਤੀ ਜਾਵੇ ਜਾਂ ਐਮਐਸਮ ਨੂੰ ਨਹੀਂ ਕਰਕੇ ਜਦੋਂ ਕੋਈ ਸੰਗਤਵਾ ਜਾਰੀ ਨੂੰ ਸਰ ਕਿਸ ਤਰ੍ਹਾਂ ਦੀ ਸੁਧਾਰਨ ਦਾ ਸੰਸਕਾਰ ਨਹੀਂ ਕੀਤਾ ਜਾ ਰਿਹਾ ਪੰਜਾਬ ਦੇ ਕਰਨ ਚਾਹੀਦਾ ਹੈ ਕਿ ਬਖਾਲਨ ਦਾ ਚਾਰਜ ਜਿਹਾ ਆਪ ਹੋਇਆ 700 ਅਸੀਂ ਮੁੱਖ ਮੰਤਰੀ ਨੂੰ ਇਹ ਅਪੀਲ ਕਰਦੇ ਆ ਜਿਹੜੇ ਸਾਡੇ ਜਾਣੋ ਸਾਡੇ ਪੰਜਾਬ ਦੇ ਹੀ ਨੇ ਤੇ ਇੰਨੀ ਜਿੰਦ ਲਈ ਜੇ ਸੁਭ ਕਰਦੀ ਕਿ ਆਪਣੀ ਮਹਤਵ ਹੋਈ ਹੈ ਕਿ ਉਹਨਾਂ ਚ ਸਾਫ ਜ਼ਮੀਨ ਇਨਕੁਆਰੀ ਚਾਹੀਦੀ ਸੀ ਵੀ ਇਨਕੁਆਰੀ ਚਾਹੀਦੀ ਹੈ ਜਿਹੜੇ ਬੰਦੇ ਉੱਚ ਲੜੀਂਦੇ ਨੇ ਇਹ ਨਾ ਕੰਮ ਕੀਤਾ ਉਹਦੇ ਵੀ ਬੱਥੇ ਬੱਥੇ ਪਰਚੇ ਲੱਜਾਉਣੇ ਚਾਹੀਦੇ ਸਰ ਜੀ ਇੱਕ ਜੀ ਆਮ ਯੂਨਿਟ ਹੀ ਆ ਗਿਆ ਵੀ ਕਾਹਦਾ ਕੀਤਾ ਜਾਊਗਾ ਪਰ ਬੰਦੇ ਨੇ ਇਹਦਾ ਸੁਲੂ ਕਰੇ ਕਿ ਇਹ ਕਾਹਦਾ ਨਹੀਂ ਹੋਊਗਾ ਉਹ ਵੀ ਨਹੀਂ ਦਊਗਾ ਇਹ ਗੱਲ ਹੈ ਵੀ ਸਰਕਾਰ ਨੇ ਦੇਖਣਾ ਅਸੀਂ ਘਰਨੇ ਲਾਉਣੇ ਮਜਾ ਲਾਉਣੇ ਕਿਉਂਕਿ ਜਿਹੜਾ ਜਵਾ ਨੌਜਵਾਨ ਮਰਿਆ ਏ ਤਾਂ ਉਹਦੀ ਅਸੀਂ ਹੱਕ ਲਈ ਦੱਟਾਂਗੇ ਜੇ ਤੁਮ ਪਰਚਾ ਦੱਜ ਨਹੀਂਉਂਗਾ ਜਬ ਤੱਕ ਅਸੀਂ ਇਹ ਸੰਗਤ ਜਾਰੀ ਰੱਖਾਂਗੇ ਕਬਾਦੂ ਪੀਓ ਦੀ ਇੰਡੀਆ ਮੀਟਿੰਗ ਹੋ ਜਾਊਗੀ ਕਿਸਾਨ ਦੇ ਨਾਲ ਜਦ ਤੱਕ ਕਿਸਾਨਾਂ ਨੂੰ ਜੋ ਬੰਦਦੇ ਨੇ ਜਦੋਂ ਬੰਦਦੇ ਨੇ ਹੱਕ ਨਹੀਂ ਜਾਂ ਤੱਕ ਨਹੀਂ ਦੰਦੇ ਜਦ ਤੱਕ ਮੀਟਿੰਗ ਰਾਈਜਾ ਕੋਈ ਫਾਇਦਾ ਨਹੀਂ ਹੋਣਾ ਜਦ ਤੱਕ ਪ੍ਰੋਪਰ ਰਿਜਲਟ ਨਹੀਂ ਪਾਉਂਦੇ ਜਦ ਤੱਕ ਅਸੀਂ ਇਹ ਸੰਕਲਪ ਰੱਖਾਂਗੇ ਜਦ ਤੱਕ ਨਹੀਂ ਮੰਗਾਂ ਪੂਰੀਆਂ ਨਹੀਂ ਮੰਨੀਆਂ ਜਾਂਦੀਆਂ ਸਰ ਇਹ ਗੱਲ ਜਾਣ ਕਰਦੇ ਹਾਂ ਅਮਾਗੋ ਪਾਣੀ ਕਿ ਕੈਮੋ ਦੇ ਨਾਲ ਦਾ ਸਭ ਤੋਂ ਆਸੂ ਦੀ ਇਹ ਜਿਹੜੀ ਆ ਹੋਰ ਵੀ ਦਾਵਾਦਾਰ ਸੰਪਰਨ ਕਰ ਦਿੱਤੀ ਗਿਆ ਕੱਲ ਨੂੰ ਦੇ ਵਿੱਚ ਕਿਵੇਂ ਦੇਖੀ ਸਾਡੀ ਪਰਦੇਸ ਚ ਕੋਈ ਇਦਾਂ ਦੀਆਂ ਨਾਮ ਮਿਲਣ ਦੀ ਕੋਈ ਗੱਲ ਨਹੀਂ ਗੀ। ਅਸੀਂ ਪੰਜਾਬ ਦੀ ਗੱਲ ਕਰਨੀ ਹੈ। ਬਾਕੀ ਜਿਹਨੂੰ ਹਾਈ ਕਮੰਡੋ ਕਰਦਾ ਉਹਨਾਂ ਨੇ ਕੀ ਕੰਮ ਕਰ ਰਿਹਾ? ਤੇ ਸਾਡੀ ਜਿਹੜੀ ਨੀਚੇ ਦੀ ਗਰਾਸ ਰੂਟ ਦੀ ਪਹੁੰਚ ਦੀ ਉਹਨਾਂ ਨੇ ਚੰਗੀ ਤਰ੍ਹਾਂ ਦਿੱਤੀ ਵੀ ਇੱਥੇ ਸਾਡਾ ਸਹੀ ਪਹੁੰਚ ਨਹੀਂ। ਉਹ ਸਾਰਾ ਸਮਾਨ ਸਾਰੇ ਬਹੁਤ ਥੀਨ ਲੈ ਕੇ ਆਏ ਆ। ਗ੍ਰੀਨ ਪੇਪਰ, ਰੈੱਡ ਪੇਪਰ ਤੇ ਔਰੇ ਬਰੋਂ ਤੁਸੀਂ ਦੇਖੋ। ਐਕਚੁਅਲੀ ਗੱਲ ਇਹ ਹੈ ਜੇ ਲੋਕ ਵੈਲਫੇਅਰ ਦੇ ਕੰਮ ਨੇ ਉਹ ਸਰਕਾਰਾਂ ਨੂੰ ਕਰਨੇ ਚਾਹੀਦੇ ਜਿਹਨੇ ਵਾਅਦੇ ਕੀਤੇ ਨੇ। ਤੇ ਮੇਨ ਅਜਾ ਅਜੰਡਾ ਜਿਹੜਾ ਸਾਡਾ ਆਏਗਾ ਉਹ ਉਹੀ ਹੈ। ᱱᱤમે ਅੱਜ ਦੇ ਕਿਸਾਨਾਂ ਖੜੇ ਆ ਸਦਾ ਸੂਚੀ ਕਾਂਗਰਸ ਪਾਰਟੀ ਖੜੀ ਹੈ ਸਾਡਾ ਭਾਈਚਾਰਾ ਖੜਿਆ ਜੱਦ ਤੱਕ ਗ੍ਰਾਉਂਡ ਨੂੰ ਐਮਐਸਬੀ ਨਹੀਂ ਦਿੰਦੇ ਪ੍ਰੋਪੋਜ਼ਾ ਨੂੰ ਮੰਗਾ ਨਹੀਂ ਮੰਨਦੇ ਜੱਦ ਤੱਕ ਸ਼ੰਗਾਰ ਜਲ ਸਰ ਇਹ ਤਾਂ ਇੱਕ ਮਾਚੜਾ ਹੋ ਤੋ ਹਾਰ ਅਬੀ ਬਜ਼ੀ ਸ਼ਹਿਰ ਤੋਂ ਲੈ ਕੇ ਪਟੋਨ ਕਾਟ ਤਾਈ 15 ਕਿਲੋਮੀਟਰ ਦੇ ਤਰੀਕ ਕਰੋੜ ਜਾਵਾਂਗੇ ਕਿਰਤ ਜਾ ਬਣਦਾ ਉੱਥੇ ਤੋਂ ਕੋਈ ਜਾਵਾਂਗੇ ਜ਼ਰਾ ਪਹਿਲਾਂ ਬਜ਼ੀ ਕਰਾਂਗੇ ਬਹੁਤ ਵੱਡੇ ਕੋਈ ਦੇਖੀ ਰਹੇ ਹਾਂ ਕਿੰਨਾ ਵੱਡਾ ਹੰਗਾਰਾ ਕੋਈ ਤਾਂ ਰਾਹ ਹੀ ਸਨੇ ਲਾਏ ਆ ਕੋਈ ਲੋਕੀਕ ਸਾਮ ਕੋਈ ਸੰਭੂ ਤੇ ਗਿਆ ਕੋਈ ਕਿਤੇ ਗਿਆ ਕੋਈ ਕੰਮ ਕਰਦੇ ਗਿਆ ਨਹੀਂ ਤਾਂ ਯਾਰਾ ਟ੍ਰੈਕਟਰ ਤੇ ਇਕੱਠੇ ਹੋਏ ਨਸੀ ਕੋਈ ਹੱਲ ਨਹੀਂ ਹੁੰਦਾ ਤਾਂ ਕਿਹਦੀ ਹੋਏ ਜਿਆ ਹਾਲੇ ਕਿਤੇ ਯਾਰ ਅੱਗੇ ਸਾਡੀ ਪਾਰਟੀ ਜਿਹੜਾ ਪ੍ਰੋਗਰਾਮ ਦੇਊਗਾ ਰਾਜਾ ਬਰਿੰਦੀ ਜਿਹੜੇ ਪ੍ਰੋਗਰਾਮ ਦੇਣਗੇ ਅਸੀਂ ਪੂਰੇ ਆਪਣੇ ਬਲਾਕਾਂ ਆਪਣੇ ਜ਼ਿਲ੍ਹਿਆਂ ਚ ਲਾਗੂ ਕਰਾਂਗੇ